ਇਹਨਾਂ ਦੋਵਾਂ ਸੈਂਟੈਂਸਸ ਦੇ ਵਿੱਚ ਇੱਕ ਸ਼ਬਦ ਕਾਮਨ ਆ, ਰਨਿੰਗ। ਪਰ ਇਸ ਸੈਂਟੈਂਸ ਦੇ ਵਿੱਚ ਰਨਿੰਗ ਨਾਊਨ ਆ, ਵਰਬ ਨਹੀਂ ਹੈਗਾ, ਔਰ ਇੱਥੇ ਰਨਿੰਗ ਵਰਬ ਆ, ਨਾਊਨ ਨਹੀਂ ਹੈਗਾ। ਤਾਂ ਇਹ ਕਿਵੇਂ ਹੋ ਸਕਦਾ ਕਿ ਇੱਕੋ ਸ਼ਬਦ ਨਾਊਨ ਵੀ ਹੋਵੇ ਤੇ ਵਰਬ ਵੀ ਹੋਵੇ? ਤੇ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਇਸ ਸੈਂਟੈਂਸ ਦੇ ਵਿੱਚ ਇਹ ਸ਼ਬਦ ਨਾਊਨ ਆ ਕਿ ਵਰਬ ਆ? ਤਾਂ ਇਹ ਸਮਝਣ ਵਾਸਤੇ ਅੱਜ ਦੀ ਕਲਾਸ ਨੂੰ ਪੂਰਾ ਦੇਖਿਓ, ਰਾਈਟ? ਤਾਂ ਇਸ ਸੈਂਟੈਂਸ ਦੇ ਵਿੱਚ ਜਿਹੜਾ ਸ਼ਬਦ ਹੈ ਰਨਿੰਗ, ਇਹ ਹੈ gerund, ਠੀਕ ਹੈ, gerund। ਤਾਂ gerund ਕੀ ਹੁੰਦਾ ਗਾ? Gerund ਹੁੰਦਾ ਜਦੋਂ ਆਪਾਂ ਵਰਬ ਦੇ ਨਾਲ ing ਲਾ ਕੇ ਇਹਨੂੰ ਆਪਾਂ ਨਾਊਨ ਬਣਾ ਲੈਂਦੇ ਹਾਂ, ਠੀਕ ਹੈ। ਵਰਬ ਦੇ ਨਾਲ ਜਦੋਂ ing ਲਾ ਦਈਏ ਤਾਂ ਉਹ ਨਾਊਨ ਬਣ ਜਾਂਦਾ, ਠੀਕ ਹੈ, ਔਰ ਉਹਨੂੰ ਆਪਾਂ gerund ਕਹਿੰਦੇ ਹਾਂ। ਤਾਂ gerund ਦੀ ਬੇਸਿਕਲੀ ਲੋੜ ਕਦੋਂ ਪੈਂਦੀ ਆ? ਜਦੋਂ ਆਪਾਂ ਕਿਸੇ ਐਕਟੀਵਿਟੀ ਬਾਰੇ ਦੱਸਣਾ ਹੋਵੇ, ਠੀਕ ਹੈ, ਕਿਸੇ ਕੰਮ ਬਾਰੇ ਦੱਸਣਾ ਹੋਵੇ। ਜਿਵੇਂ ਆਹ ਸੈਂਟੈਂਸ ਹੈ ਕਿ "Running is good for health", ਕਿ ਦੌੜਨਾ ਸਿਹਤ ਲਈ ਚੰਗਾ ਹੈ। ਤਾਂ ਸਿਹਤ ਵਾਸਤੇ ਕਿਹੜਾ ਕੰਮ ਚੰਗਾ? ਦੌੜਨਾ, ਠੀਕ ਹੈ। ਰਨਿੰਗ ਜਿਹੜਾ ਸ਼ਬਦ ਹੈ ਇੱਥੇ, ਰਨ ਜਿਹੜੀ ਵਰਬ ਹੈ, ਇਹਦੇ ਨਾਲ ing ਲਾ ਕੇ ਆਪਾਂ ਇਹਨੂੰ ਨਾਊਨ ਬਣਾਇਆ, ਮਤਲਬ gerund ਬਣਾਇਆ। Verbing is equal to noun, ਠੀਕ। ਤਾਂ ਜਦੋਂ ਆਪਾਂ ਕਿਸੇ ਐਕਟੀਵਿਟੀ ਬਾਰੇ ਦੱਸਣਾ ਹੋਵੇ, ਠੀਕ ਹੈ, ਉਦੋਂ ਆਪਾਂ ਉਹਦੇ ਨਾਲ ing ਲਾ ਕੇ ਨਾਊਨ ਬਣਾਉਂਦੇ ਹਾਂ। ਜਿਵੇਂ ਪਲੇ ਦੇ ਨਾਲ ਆਪਾਂ ing ਲਾ ਕੇ ਪਲੇਇੰਗ ਬਣਾ ਲਿਆ, ਸਵਿਮ ਦੇ ਨਾਲ ing ਲਾ ਕੇ ਸਵਿਮਿੰਗ ਬਣਾ ਲਿਆ, ਈਟ ਦੇ ਨਾਲ ing ਲਾ ਕੇ ਈਟਿੰਗ ਬਣਾ ਲਿਆ, ਠੀਕ। ਤਾਂ ਇੱਥੇ ਜਿਹੜਾ ਰਨਿੰਗ ਸ਼ਬਦ ਹੈ, ਇਹ ਵਰਬ ਆ, ਠੀਕ ਹੈ। ਇੱਥੇ ਆਪਾਂ ਕੋਈ ਐਕਟੀਵਿਟੀ ਦੀ ਗੱਲ ਨਹੀਂ ਕਰ ਰਹੇ, ਇੱਥੇ ਆਪਾਂ ਨੂੰ ਸਿੰਪਲੀ ਪਤਾ ਲੱਗ ਰਿਹਾ ਕਿ ਕੋਈ ਕੰਮ ਹੋ ਰਿਹਾ। ਆਹ ਜਿਹੜਾ ਸੈਂਟੈਂਸ ਹੈ, ਇਹਦੇ 'ਚ ਆਪਾਂ ਨੂੰ ਪੜ੍ਹ ਕੇ ਜਾਂ ਸੁਣ ਕੇ ਕਿਤੇ ਨਹੀਂ ਪਤਾ ਲੱਗਦਾ ਕਿ ਕੋਈ ਕੰਮ ਹੋ ਰਿਹਾ, ਰਨਿੰਗ ਹੋ ਰਹੀ ਆ। ਸਿਰਫ ਇੰਨਾ ਹੀ ਦੱਸ ਰਿਹਾ ਕਿ ਕੋਈ ਕੰਮ ਸਿਹਤ ਵਾਸਤੇ ਜ਼ਰੂਰੀ ਆ। ਕਿਹੜਾ ਕੰਮ? ਦੌੜਨਾ, ਰਨਿੰਗ। ਇੱਥੇ ਆਪਾਂ ਕਿਸੇ ਕੰਮ ਦੀ ਗੱਲ ਨਹੀਂ ਕਰ ਰਹੇ, ਇੱਥੇ ਆਪਾਂ ਦੱਸ ਰਹੇ ਹਾਂ ਕਿ ਉਹ ਦੌੜੀ ਜਾਂਦਾ, ਉਹ ਭੱਜੀ ਜਾਂਦਾ, ਫਿਲਹਾਲ ਕੋਈ ਕੰਮ ਹੋ ਰਿਹਾ, ਲਗਾਤਾਰ ਹੋਈ ਜਾਂਦਾ, ਠੀਕ। ਤਾਂ ਇੱਥੇ ਇਹ ਕੰਟੀਨਿਊਅਸ ਜਿਹੜਾ ਹੈ ਫਾਰਮ ਹੈ ਵਰਬ ਦੀ, ing ਲਾ ਕੇ, ਠੀਕ ਹੈ, ਇੱਥੇ ਵਰਬ ਆ। ਤਾਂ ਦੋਵਾਂ ਦੇ ਵਿੱਚੋਂ ਨਾਊਨ ਜਾਂ ਵਰਬ ਜਿਹੜਾ ਹੈ, ਕੋਈ ਵਰਡ ਜਿਹੜਾ ਹੈ ਕਿਵੇਂ ਬਣਦਾ ਜਾਂ ਕਿਵੇਂ ਉਹਦੀ ਪਛਾਣ ਹੋਊਗੀ, ਇਹ ਕਿਵੇਂ ਪਤਾ ਲੱਗੂ? ਠੀਕ ਹੈ। ਦੇਖੋ, ਜਦੋਂ ਨਾਊਨ ਹੁੰਦਾ ਕੋਈ ਵਰਡ, ਜਿਵੇਂ ਰਨਿੰਗ ਇੱਥੇ ਨਾਊਨ ਹੈ, ਤਾਂ ਉਹਦੀ ਪਛਾਣ ਇਹ ਆ ਕਿ ਜੇ ਤੁਸੀਂ ਉਹਦੀ ਥਾਂ ਤੇ ਇਟ ਲਾ ਸਕਦੇ ਆ ਔਰ ਇਟ ਲਾ ਕੇ ਉਹ ਸੈਂਟੈਂਸ ਦਾ ਕੋਈ ਮੀਨਿੰਗ ਬਣਦਾ, ਸੈਂਟੈਂਸ ਫੇਰ ਵੀ ਕੰਪਲੀਟ ਹੁੰਦਾ, ਇਹਦਾ ਮਤਲਬ ਉਹ ਨਾਊਨ ਆ, gerund ਆ। ਜਿਵੇਂ ਇੱਥੇ ਰਨਿੰਗ ਸੀ, ਅਗਰ ਆਪਾਂ ਇੱਥੇ ਰਨਿੰਗ ਥਾਂ ਤੇ ਇਟ ਲਾ ਦਈਏ, ਠੀਕ, "It is good for health", ਕਿ ਇਹ ਸਿਹਤ ਵਾਸਤੇ ਜ਼ਰੂਰੀ ਹੈ। ਇੱਥੇ ਇਟ ਦਾ ਮਤਲਬ ਹੈ ਰਨਿੰਗ। ਤਾਂ ਦੇਖੋ, ਸੈਂਟੈਂਸ ਫੇਰ ਵੀ ਪੂਰਾ ਬਣਦਾ, "It is good for health", sentence ਦਾ ਪੂਰਾ ਪੂਰਾ ਮੀਨਿੰਗ ਬਣਦਾ ਕੋਈ, ਠੀਕ। ਜੇ ਇਟ ਲਾ ਕੇ ਕੋਈ ਮੀਨਿੰਗ ਸੈਂਟੈਂਸ ਦਾ ਨਹੀਂ ਬਣਦਾ, ਜਿਵੇਂ ਇੱਥੇ ਆਪਾਂ ਇਟ ਲਾ ਦਈਏ, ਜਿਵੇਂ ਇਹ ਸੈਂਟੈਂਸ ਬਣ ਜੂਗਾ "He is it"। ਦੇਖੋ, "He is it" ਕੋਈ ਸੈਂਸ ਹੀ ਨਹੀਂ ਬਣਦੀ ਸੈਂਟੈਂਸ ਦੀ, ਕੋਈ ਸੈਂਟੈਂਸ ਹੀ ਨਹੀਂ ਬਣਦਾ, ਠੀਕ ਹੈ, ਕੋਈ ਮਤਲਬ ਨਹੀਂ ਬਣਦਾ ਪੰਜਾਬੀ 'ਚ ਇਹਨੂੰ ਬੋਲਣਾ ਹੋਵੇ, "He is it", ਠੀਕ ਹੈ। ਜੇ ਇਹਦੀ ਕੋਈ ਸੈਂਸ ਨਹੀਂ ਬਣਦੀ ਸੈਂਟੈਂਸ ਦੀ, ਇਹਦਾ ਮਤਲਬ ਉਹ ਵਰਡ ਜਿਹੜਾ ਹੈ verb ਹੀ ਆ, ਠੀਕ ਹੈ। ਇੱਥੇ ਹੁਣ ਜਿਵੇਂ verb ਜਿਹੜੀ ਹੈ, ਰਨਿੰਗ ਜਿਹੜੀ ਹੈ verb ਆ, ਠੀਕ ਹੈ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਆਪਾਂ ਇੱਕ ਹੋਰ ਸੈਂਟੈਂਸ ਦੇਖਦੇ ਹਾਂ। ਜਿਵੇਂ ਕਹਿਣਾ ਹੋਵੇ ਕਿ "Playing is good for health", "Playing is good for health" ਜਾਂ "Playing sports is good for health"। ਹੁਣ ਜਿਹੜਾ ਜੇ ਆਪਾਂ ਇੱਥੇ ਪਲੇਇੰਗ ਸਪੋਰਟਸ ਇਹ ਵੀ ਲਿਖਿਆ ਹੁੰਦਾ, ਤਾਂ ਪਲੇਇੰਗ ਸਪੋਰਟਸ ਇਹ ਦੋਵਾਂ, ਇਹ ਸਾਰਾ ਹਿੱਸਾ ਜਿਹੜਾ ਹੈ ਨਾਊਨ ਹੀ ਵੱਜਣਾ ਸੀ, ਇੱਕੋ ਸ਼ਬਦ ਹੀ ਵੱਜਣਾ ਸੀ, ਠੀਕ ਹੈ। ਹੁਣ ਇੱਥੇ ਜੇ ਆਪਾਂ ਇਟ ਲਾ ਦਈਏ ਪਲੇ ਦੀ ਥਾਂ ਤੇ, "It is good for health", ਇੱਥੇ it the meaning ਹੋ ਜਾਊਗਾ ਖੇਡਣਾ, ਠੀਕ ਹੈ। ਤਾਂ ਜੇ ਇਕੱਲਾ ਇਟ ਵੀ ਲਾ ਦਈਏ ਆਪਾਂ ਇੱਥੇ, "It is good for health", ਤਾਂ ਵੀ ਸੈਂਟੈਂਸ ਪੂਰਾ ਬਣਦਾ ਗਾ, ਤਾਂ ਵੀ ਸੈਂਟੈਂਸ ਦਾ ਕੋਈ ਮੀਨਿੰਗ ਬਣਦਾ ਗ੍ਰਾਮੈਟਿਕਲੀ, ਠੀਕ। ਹੁਣ ਜੇ ਇਸੇ ਸੈਂਟੈਂਸ ਨੂੰ ਆਪਾਂ ਇਦਾਂ ਕਹਿ ਦਈਏ, "He is playing", ਠੀਕ ਹੈ, "He is playing", ਤੇ ਇਹਦੀ ਥਾਂ ਤੇ ਆਪਾਂ ਇਟ ਲਾ ਦਈਏ, "He is it", ਕੋਈ ਸੈਂਸ ਨਹੀਂ ਬਣਦੀ, ਠੀਕ ਹੈ। ਜੇ ਤਾਂ ਤੁਸੀਂ ਇਟ ਲਾ ਕੇ ਉਹਦਾ ਪੂਰਾ ਮੀਨਿੰਗ ਬਣਦਾ, ਤਾਂ ਉਹ ਨਾਊਨ ਆ, ਮਤਲਬ ਉਹ gerund ਆ ਉਹ ਵਰਡ ਇੱਥੇ। ਜੇ ਇਟ ਲਾ ਕੇ ਉਹਦੀ ਕੋਈ ਸੈਂਸ ਨਹੀਂ ਬਣਦੀ, ਕੋਈ ਮੀਨਿੰਗ ਨਹੀਂ ਬਣਦੀ, ਮੀਨਿੰਗ ਨਹੀਂ ਬਣਦਾ, ਤਾਂ ਇਹਦਾ ਮਤਲਬ ਉਹ ਜਿਹੜਾ ਵਰਡ ਹੈ ਸੈਂਟੈਂਸ ਦੇ ਵਿੱਚ, ਜਿਵੇਂ ਇੱਥੇ ਪਲੇਇੰਗ ਹੈ, ਰਨਿੰਗ ਹੈ, ਉਹ verb ਆ, ਠੀਕ ਹੈ। Gerund ਤੇ verb ਦੇ ਵਿੱਚ ਥੋੜ੍ਹਾ ਜਿਹਾ ਆਮ ਤੌਰ ਤੇ ਬੱਚਿਆਂ ਨੂੰ ਕਨਫਿਊਜ਼ਨ ਹੋ ਜਾਂਦਾ ਜਦੋਂ gerund ਨੂੰ ਨਵਾਂ ਨਵਾਂ ਸਿੱਖਦੇ ਆ ਬੱਚੇ, ਠੀਕ ਹੈ। ਕਨਫਿਊਜ਼ਨ ਐਸੇ ਚੀਜ਼ ਦਾ ਹੁੰਦਾ ਕਿ ਸੇਮ ਸ਼ਬਦ ਜਿਹੜਾ ਹੈ ਨਾਊਨ ਕਿਵੇਂ ਹੋ ਸਕਦਾ ਔਰ ਸੇਮ ਸ਼ਬਦ ਜਿਹੜਾ ਹੈ verb ਕਿਵੇਂ ਹੋ ਸਕਦਾ, ਠੀਕ। ਤਾਂ I hope ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਕਿ gerund ਜਿਹੜਾ ਹੈ verb ਦੇ ਨਾਲੋਂ ਵੱਖਰਾ ਹੈ। ਦੇਖਣ ਨੂੰ ਬੇਸ਼ੱਕ ਜਿਹੜੇ ਹੈ ਇੱਕੋ ਜਿਹੇ ਲੱਗਦੇ ਆ, ਇੱਕੋ ਜਿਹੀ ਸੁਣਾਈ ਵੀ ਦਿੰਦੇ ਆ, ਠੀਕ ਹੈ। ਜਿਵੇਂ ਰਨਿੰਗ ਇੱਥੇ ਸੇਮ ਹੀ ਸੁਣਾਈ ਦਿੰਦਾ, ਇੱਥੇ ਵੀ ਸੇਮ ਸੁਣਾਈ ਦਿੰਦਾ, ਦੇਖਣ ਨੂੰ ਇੱਕੋ ਜਿਹੇ ਲੱਗਦੇ ਆ, ਪਰ ਮੀਨਿੰਗ ਜਿਹੜੀ ਹੈ ਦੋਵਾਂ ਦੀ ਵੱਖੋ ਵੱਖਰੀ ਆ, ਇੱਕ ਨਾਊਨ ਆ, ਇੱਕ verb ਆ, ਠੀਕ ਹੈ। ਤਾਂ ਆਹ ਪੰਜ ਸੈਂਟੈਂਸ ਮੈਂ ਪੰਜਾਬੀ 'ਚ ਲਿਖੇ ਆ ਤੁਹਾਡੀ ਪ੍ਰੈਕਟਿਸ ਵਾਸਤੇ, ਤਾਂ ਇਹਨਾਂ ਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਹੈ ਭੇਜਿਓ, ਠੀਕ।
ਥੋੜ੍ਹਾ ਧਿਆਨ ਦਿਓ ਕਿਉਂਕਿ ਸਾਰਿਆਂ ਦੇ ਵਿੱਚ ਜਿਹੜਾ ਹੈ gerund ਯੂਜ਼ ਨਹੀਂ ਹੋਣਾ, ਮਤਲਬ noun ਯੂਜ਼ ਨਹੀਂ ਹੋਣਾ। ਇਹ ਹੁਣ ਤੁਹਾਡੇ ਤੇ ਆ, ਤੁਸੀਂ ਦੇਖਿਓ ਕਿ ਕਿਹੜੇ ਦੇ ਵਿੱਚ gerund ਯੂਜ਼ ਹੋਣਾ, ਮਤਲਬ noun ਯੂਜ਼ ਹੋਣਾ, ਔਰ ਕਿੱਥੇ verb ਯੂਜ਼ ਹੋਣੀ ਆ ਇਹਨਾਂ ਸੈਂਟੈਂਸਸ ਦੇ ਵਿੱਚ, ਠੀਕ? ਤਾਂ ਜੇ ਅੱਜ ਦੀ ਕਲਾਸ ਜਿਹੜੀ ਹੈ ਪਸੰਦ ਆਈ ਹੋਵੇ ਤਾਂ ਲਾਈਕ ਕਰਿਓ, ਕਮੈਂਟ ਕਰਿਓ ਔਰ ਸ਼ੇਅਰ ਵੀ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.